ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਝੋਟੀ ਆ ਬਈ ਟੌਪ ਦੀ, ਤੇ ਇੱਕ ਵੱਛੀ ਆ ਬਾਈ ਕੋਲੇ, ਤੇ ਇੱਕ ਵੈੜ ਵੀਹ ਕੁ ਦਿਨਾਂ ਦੀ ਬਾਈ ਕੱਚੀ ਦੱਸਦਾ, ਤੇ ਇੱਕ ਜਰਸੀ ਆ ਟੌਪ ਕਲਾਸ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਹੋਰ ਠੀਕ ਹੋ ਸੀਰੇ?
ਠੀਕ ਠਾਕ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤੇ ਤਹਿਸੀਲ ਤਪਾ, ਨੇੜੇ ਭਦੌੜ ਆ ਵੀਰੇ। ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਜਰਸੀ ਦੇਖਦੇ ਆ ਟੌਪ ਕਲਾਸ, ਕਿਹੜਾ ਸੂਆ ਬਾਈ?
ਇਹ ਵੀਰੇ ਦੂਜਾ ਸੂਗੀ।
ਕਿੰਨੇ ਦਿਨ ਲਊ?
ਹਫਤਾ ਲੈ ਜੂ ਵੀਰੇ ਹਲੇ।
ਹਫ਼ਤਾ ਤੱਕ ਲੈ ਜੂ।
ਹਾਂ।
ਕਿੰਨਾ ਕੁ ਦੁੱਧ ਦਾ ਰਿਕਾਰਡ ਆ ਬਾਈ?
ਦੁੱਧ ਬਾਈ ਇਹਨੇ ਪਹਿਲਾਂ ਨੇ ਅਠਾਰਾਂ ਕਿਲੋ ਦਿੱਤਾ, ਵੀਹ ਕਿਲੋ ਆਰਾਮ ਨਾਲ ਦਊ।
ਓਕੇ ਬਾਈ, ਫੇਸ ਬੜਾ ਪਿਆਰਾ ਹਨਾ, ਟੋਆ ਟੂਆ ਪੂਰਾ ਚੰਗਾ ਲੈ, ਜਿਵੇਂ ਮਰਜ਼ੀ ਹੱਥ ਪੱਲਾ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹੂੰ ਜਮਾਂ ਇਹਦੇ ਨਾਲ ਪੰਜਾਬ ਵਾਲੀ ਹੈ, ਠੰਡੀ ਕੁੰਨੀ ਆ, ਕਿਵੇਂ ਮਰਜ਼ੀ ਪਲੋਸੀ ਚੱਲ ਲੈ, ਕੋਈ ਪ੍ਰੋਬਲਮ ਨਹੀਂ ਕਿਸੇ ਗੱਲੋਂ ਵੀ।
ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ, ਕਿਆ ਬਾਤ ਆ ਬਾਈ।
ਡਾਕਟਰ ਆ ਦਿਖਾ ਦੇ, ਇੱਧਰਲੀ ਅੱਖ ਤੋਂ ਨਾ ਜਮਾਂਦਰੂ ਦੀਂਦਾ ਨਹੀਂ, ਆਨਾ ਹੈਗਾ ਉਹ, ਜਾਣੀ ਕਿ ਇਹ ਤੋਂ ਦਿਖਦਾ ਨਹੀਂ, ਮਾੜਾ ਮੋਟਾ ਦੀਂਦਾ, ਮੁੜ ਕੇ ਅਗਲਾ ਆਵੇ, ਅਗਲੇ ਦਾ ਗੇੜਾ ਲੱਗੇ, ਉਹ ਗੱਲ ਦਾ ਫਾਇਦਾ ਨਹੀਂ।
ਅੱਛਾ ਠੀਕ ਆ, ਠੀਕ ਆ, ਹੂੰ ਸਹੀ ਗੱਲ ਆ ਬਾਈ। ਹੂੰ
ਫੋਨ ਉਹੀ ਲਾਵੇ ਜਿਹੜੇ ਨੇ ਮੰਨ ਕੋਈ ਵਿਚਾਰ ਨਹੀਂ, ਜਿਹੜੇ ਤੇ ਫਿੱਟ ਹੀ ਨਹੀਂ ਉਹ ਨਾ ਲਾਵੇ।
ਹੂੰ ਸਹੀ ਗੱਲ ਆ ਬਾਈ। ਲੈ ਬਾਈ ਤੋਰਾ ਚੈੱਕ ਕਰਵਾਉਂਦੇ ਆ। ਵੈਸੇ ਜਰਸੀ ਚੰਗੀ ਬਹੁਤ ਆ ਬਾਈ, ਪਲੀ ਵੀ ਫੁੱਲ ਆ, ਵਜਨ ਵਾਲੀ ਆ, ਲੇਵਾ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਅਡਰ ਦੀ ਕੁਆਲਿਟੀ ਦੇਖੋ ਬਈ, ਕਮਾਲ ਆ, ਕਿਆ ਬਾਤ ਆ। ਬਰੀਡ ਬਹੁਤ ਆ ਨਾ ਯਾਰ ਬੈੜ ਤੇ, ਕਿ ਨਹੀਂ ਸੀਰੇ?
ਕਹਿ ਤਾਂ ਹਰੇਕ ਹੀ ਦਿੰਦਾ ਬਾਈ, ਇਹ ਰੀਜਨਲ ਆ ਜਮਾ ਪੰਜਾਬ ਵਾਲੀ, ਪੂਰੀ ਜਾਨ ਜੂਣ ਆ, ਦੂਜੀਆਂ ਬਹਿੜਾਂ ਜਿੱਡਾ ਕੱਦ ਕਾਠ ਆ ਡਾਕਟਰ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ। ਬਰੀਡ ਇੱਕ ਨੰਬਰ ਆ, ਉੱਤੋਂ ਪੱਧਰ ਆ, ਰਾਜੀ ਆ, ਚੰਗੀ ਆ, ਜਿਹੜੀ ਗੱਲ ਸੀ ਬਾਈ ਨੇ ਦੱਸਤੀ ਹਨਾ।
ਇੱਥੇ ਹੀ ਬਹਿ ਜਾ, ਚੋਣ ਤਾਂ ਲੈ ਡਾਕਟਰ, ਗੁਲਾਬੀ ਥਣ ਹੈ।
ਤੇ ਲੈ ਜਿਵੇਂ ਮਰਜ਼ੀ ਬਹਿ ਜਾ, ਵੀਡੀਓ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਹਿ ਜਾ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਤੇ ਮੁੱਲ ਬਾਈ ਜਾਇਜ਼ ਜਿਹਾ ਕੀ ਇਹਦਾ?
ਪਝੱਤਰ ਹਜ਼ਾਰ ਰੁਪਈਆ ਡਾਕਟਰ ਦਾ ਮੁੱਲ।
ਮਾਨਤਾਨ ਹੋ ਜੂ?
ਹਾਂ ਹੋ ਜੂ ਡਾਕਟਰ,
ਠੀਕ ਆ ਬਾਈ, ਪਝੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਕੱਲੀ ਬਸ ਕੱਚੀ ਕੱਚੀ ਆ ਇੱਕ ਦੋ ਦਿਨਾਂ ਦੀ, ਤੇ ਉਹਦੇ ਨੂੰ ਆਰਡਰ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲਓ। ਲੇਵਾ ਬਹੁਤ ਆ ਯਾਰ ਕਰਮਾਂ ਦਾ, ਕਿ ਨਹੀਂ ਸੀਰੇ?
ਪੂਰਾ ਸਿਰਾ ਡਾਕਟਰ।
ਲੈ ਵੀਰੇ ਪਿੱਛੇ
ਹਲੇ ਤਾਂ ਪਿਆ ਹਫਤਾ ਬਥੇਰਾ ਕੱਢੂ ਲੇਵਾ ਤਾਂ।
ਹੂੰ ਨਾੜਾਂ ਨੂੜਾਂ ਦੇਖੀ ਬਾਈ ਫੁੱਲ ਨੇ ਹਨਾ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਲੈ ਪੂਰੇ ਗੈਪ ਤੇ।
ਹਾਂਜੀ
ਚਵਾਈ ਚੂਈ ਚੰਗੀ ਨਿਕਲੂ, ਫੇਸ ਟੋਆ ਬੋਦੀ ਪੂਰੀ ਚੰਗੀ ਪਲੀ।
ਬਾਕੀ ਡਾਕਟਰ ਆਮ ਲੂਤ ਜਿਹੀਆਂ ਹੁੰਦੀਆਂ ਲੈ, ਜਿਵੇਂ ਮਰਜੀ ਹੱਥ ਉੱਤ ਝੋਲ ਝਾਲ ਦੇਖ ਡਾਕਟਰ, ਹਲੇ ਤਾਂ ਬੜਾ ਬਣੂ।
ਹੂੰ ਠੰਡੀ ਬਹੁਤ ਆ। ਹੂੰ ਸਾਰੀਆਂ ਬਲਡਲਾਂ ਕੱਢੋ, ਪੂਰਾ ਪੰਡ ਵਾਲਾ ਲੇਵਾ ਬਣਾਓ। ਤੇ ਕਿੰਨੇ ਦਿਨ ਲਊ?
ਇਹਦੇ ਡਾਕਟਰ ਅੱਜ ਮੰਨ ਕੇ ਚੱਲ ਵੀ ਦਿਨ ਵੀਹ ਪਏ ਆ, ਕੱਚੀ ਐ ਜੇ ਕਿਸੇ ਭਰਾ ਨੂੰ।
ਅੱਛਾ ਕੱਚੀ ਆ ਵੀਹਾਂ ਦਿਨਾਂ ਦੀ ਹਨਾ।
ਇਹ ਮੈਥੋਂ ਹੀ ਗਈ ਸੀ ਬਾਈ ਦੁੱਧ, ਇਹ ਮੰਨ ਕੇ ਚੱਲ ਵੀ ਉਦੋਂ ਮੈਂ ਢਾਈ ਤਿੰਨ ਮਹੀਨਿਆਂ ਦੀ ਸੂਈ ਲਿਆਈ ਸੀ, ਉਦੋਂ ਵੀ ਛੱਬੀ ਲੀਟਰ ਦੁੱਧ ਚਵਾ ਕੇ ਦਿੱਤਾ।
ਠੀਕ ਆ ਬਾਈ।
ਹਾਂ, ਮੰਨ ਕੇ ਚੱਲ ਯਾਰ ਵੀ ਇਹਦੇ ਅਠਾਰਾਂ ਤਰੀਕ ਜਿਹੜੀ ਮੂਹਰਲੀ ਆਊ, ਉਦੋਂ ਦਿਨ ਪੂਰੇ ਆ ਬਈ।
ਹੂੰ, ਠੀਕ ਆ।
ਹਾਂ,
ਬੈਡ ਬਹੁਤ ਚੰਗੀ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ।
ਤੂੰ ਮੰਨ ਰਿਸਕਾਂ ਲੱਗ ਗਈ ਡਾਕਟਰ।
ਉਦੋਂ ਨੂੰ ਆਰਡਰ ਹੂੰ ਆਰਡਰ ਉਦੋਂ ਨੂੰ ਕਮਾਲ ਦਾ ਤਿਆਰ ਕਰੂ। ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ। ਊਂ ਬੈਡ ਚੰਗੀ ਆ ਬਾਈ। ਗੱਟਾ ਜਿਹਾ ਪੈ ਜੇ ਨਾ ਇੱਕ ਅੱਧਾ ਫੀਡ ਦਾ ਇਹਨੂੰ ਕਿ ਨਹੀਂ?
ਲਿਆਂਦਾ ਵਾ ਡਾਕਟਰ ਆਪਣਾ, ਐ ਨਹੀਂ ਕੱਚ ਛੱਡਦੇ।
ਠੀਕ ਆ ਬਾਈ।
ਹਾਂ, ਇਹਨੂੰ ਵੀ ਕਿਵੇਂ ਮਰਜੀ ਪਲੋਸੀ ਚੱਲ ਡਾਕਟਰ, ਐ ਠੰਡੀ ਐ ਲੈ।
ਹੂੰ ਹੂੰ ਕਹਿਣਾ ਕੁਛ ਨਹੀਂ ਹੈ ਨਾ, ਠੰਡੇ ਫੁੱਲ ਆ, ਥਣ ਬੜਾ ਕਮਾਲ ਲੈ, ਮੁੱਠੀ ਵਾਲਾ ਥਣ।
ਨਾ ਨਾ ਮਤਬਲੀ ਨਹੀਂ ਲੈ। ਥਣ ਥੁਣ ਬਹੁਤ ਜ਼ਿਆਦਾ ਚੰਗਾ ਡਾਕਟਰ ਲੈ, ਬੜਾ ਵਧੀਆ ਥਣ।
ਠੀਕ, ਕੀ ਮੁੱਲ ਆ ਫਿਰ ਕੱਚੀ ਕੱਚੀ ਦਾ?
ਕੱਚੀ ਦਾ ਬਾਈ ਇਹਦਾ ਵੀ ਪਝੱਤਰ ਹਜ਼ਾਰ ਰੁਪਇਆ ਹੋ ਜੂ ਵੀਰੇ।
ਮਾਨਦਾਨ ਹੋ ਜੂ? ਠੀਕ ਆ ਬਾਈ, ਪਝੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਦਾਨ ਜ਼ਰੂਰ ਹੋ ਜੂ। ਕੱਚੀ ਕੱਚੀ ਆ ਬਾਈ,
ਜਿੱਦੇ ਤਿਆਰ ਹੋ ਗਈ, ਜਿੰਨੇ ਮੰਗਦੇ ਆ ਤੂੰ ਬਾਹਰ ਹੀ ਵਿਕਣਾ ਨੇ।
ਮੈਂ ਕਹਿੰਦਾ ਦੱਸੂਗੀ ਉਹਦੇ ਨਾ।
ਹੂੰ
ਢਿੱਲ ਢੁੱਲ ਬਹੁਤ ਪਈ ਆ ਨਾ, ਸਾਰੀਆਂ ਬਲ ਢਿੱਲਾਂ ਕੱਢੋ ਫਿਰ ਸੋਣਾ ਕਰਨਾ।
ਹਾਂ ਬਾਈ,
ਲੈ ਢਿੱਲੀ ਢਿੱਲ ਪਈ ਆ, ਆਹ ਸਾਰੀਆਂ ਢਿੱਲਾਂ ਢੁੱਲਾਂ ਕੱਢੋ ਫਿਰ ਸੋਣਾ। ਲੈ ਮੈਂ ਕਹਿੰਦਾ ਬਈ ਰਬੜ ਵਾਂਗੂ ਵਾਧਾ ਲੇਵਾ ਤਾਂ।
ਬਾਹਲਾ ਜ਼ਿਆਦੇ ਲੇਵਾ ਤਾਂ ਕੱਢਦੀ ਹੈ ਡਾਕਟਰ।
ਅੱਗੇ ਬਈ ਵੱਛੀ ਆ ਗਈ, ਕਿੰਨੀ ਕੁ ਉਮਰ ਹੈ ਇਹਦੀ?
ਇਹ ਬਾਈ ਹੈਗਾ ਮੰਨ ਕੇ ਚੱਲ ਵੀ ਸੱਤ ਛੇ ਸਾਢੇ ਛੇ ਮਹੀਨਿਆਂ ਦਾ ਬੱਚਾ।
ਠੀਕ ਆ, ਬੱਚਾ ਬਹੁਤ ਚੰਗਾ ਹੈ ਨਾ, ਫੇਸ ਟੋਆ ਟੂਆ ਪੂਰਾ ਚੰਗਾ, ਖੋਲ ਦੇ ਤੋਰ ਦੇ ਬਈ।
ਹਾਂ ਬਾਈ,
ਫੇਸ ਦੀ ਬਿਊਟੀ ਕਮਾਲ, ਬਰੀਡ ਇੱਕ ਨੰਬਰ, ਜਰਸੀ ਆ।
ਹਾਂਜੀ ਚਾਰੇ ਆ ਬਾਈ।
ਥਣ ਚਾਰ ਹੀ ਆ ਬਈ, ਦੰਦੋਂ ਖੀਰੀ, ਬੱਚਾ ਹੀ ਆ ਹਜੇ ਬਈ, ਦੰਦੋਂ ਖੀਰੀ ਆ, ਚਾਰ ਥਣ, ਕਾਫੀ ਕਲਰ ਆ ਕਿ ਨਹੀਂ?
ਹਾਂ ਹਾਂ ਬੱਚਾ ਬਾਈ ਹਲੇ ਤਾਂ। ਹਾਂ ਬਾਈ,
ਕਾਫੀ ਕਲਰ ਜਰਸੀ ਦਾ ਬੱਚਾ। ਲੈ ਤੋਰਾ ਚੈੱਕ ਕਰੋ, ਕਮਾਲ। ਕੀ ਮੁੱਲ ਆ ਵੀਰੇ ਜਾਇਜ਼?
ਇਹਦਾ ਬਾਈ ਬਸ ਸੋਲਾਂ ਹਜ਼ਾਰ ਰੁਪਇਆ।
ਸੋਲਾਂ ਹਜ਼ਾਰ ਰੁਪਇਆ, ਮਾਨਦਾਨ ਹੋ ਜੂ ਨਾ।
ਹਾਂ ਬਾਈ,
ਸੋਲਾਂ ਹਜ਼ਾਰ ਰੁਪਇਆ ਮੁੱਲ ਆ, ਮਾਨਦਾਨ ਜ਼ਰੂਰ ਹੋ ਜੂਗਾ। ਚੰਗੀ ਆ ਬੱਚੀ ਬਈ, ਸਮੇਂ ਪਲੀ ਆ, ਫੇਸ ਫੂਸ ਬਹੁਤ ਚੰਗਾ, ਟੋਆ ਟੋਆ ਚੰਗਾ, ਚਾਰ ਥਣ ਨੇ ਬਈ। ਮਾਂ ਦਾ ਕਿੰਨਾ ਕੁ ਰਿਕਾਰਡ ਆ ਵੀਰੇ?
ਉਹ ਕੋਈ ਪਤਾ ਨਹੀਂ ਵੀਰੇ ਯਾਰ।
ਠੀਕ ਆ ਬਾਈ। ਅੱਗੇ ਵੀਰੇ ਝੋਟੀ, ਕਿੰਨੀ ਉਮਰ ਹੈ ਇਹਦੀ?
ਇਹ ਹੈਗੀ ਆ ਬਾਈ ਮੰਨ ਗਿਆਰਾਂ ਕੁ ਮਹੀਨਿਆਂ ਦੀ,
ਓਕੇ, ਕਿਹੜੇ ਟੀਕੇ ਦੀ ਹੈ ਬਾਈ?
ਉਹ ਕੋਈ ਪਤਾ ਨਹੀਂ ਬਾਈ ਯਾਰ।
ਠੀਕ ਹੈ ਬਾਈ। ਫੇਸ ਬੜਾ ਚੰਗਾ, ਸਿੰਗ ਚੰਗਾ ਹਨਾ, ਨਾਲੋਂ ਹੀ ਮੋੜਿਆ ਵਾ। ਸਿੰਗ ਦੀ ਕੁਆਲਿਟੀ ਦੇਖੋ, ਲੈ ਜਮਾਂ ਨਾਲੋਂ ਮੋੜਿਆ ਵਾ। ਥਣ ਚਾਰ ਹੀ ਆ ਬਾਈ?
ਹਾਂ ਵੀਰੇ ਹਾਂ, ਦੇਖ ਲਓ, ਕੁਛ ਨਹੀਂ ਕਹਿੰਦੀ, ਠੰਡੀ ਹੈ
ਠੀਕ ਆ ਬਾਈ। ਥਣ ਬਾਈ ਚਾਰ ਆ, ਲੈ ਕੇ ਆ ਬਾਤ। ਮੂੰਹ ਚੰਗੀ ਆ ਨਾ, ਉੱਤੋਂ ਪੱਧਰ ਪੁੱਧਰ ਤੋਰ ਦੇ ਮਾੜੀ ਜਿਹੀ।
ਮਾਂ ਪੂਰੀ ਠੰਡੀ ਕੁੰਡੀ।
ਝੋਟੀ ਚੰਗੀ ਆ ਬਾਈ ਤੇ ਸਿੰਗ ਦੀ ਵੀ ਚੰਗੀ ਆ, ਊਂ ਕੱਦ ਵੀ ਠੀਕ ਆ ਉਮਰ ਦੇ ਹਿਸਾਬ ਨਾਲ, ਥਣ ਵੀ ਚਾਰ ਹੀ ਆ ਬਾਈ। ਹੂੰ ਫੇਸ ਫੂਸ ਬੜਾ ਚੰਗਾ ਹਨਾ, ਝੋਟੀ ਚੰਗੀ ਬਹੁਤ ਆ ਬਾਈ, ਸਿੰਗ ਦੀ ਕਿਸੇ ਪਾਸੋਂ ਕੋਈ ਘਾਟ ਨਹੀਂ। ਮੁੱਲ ਕੀ ਹੈ ਵੀਰੇ ਜਾਇਜ਼?
ਇਹਦਾ ਬੱਤੀ ਹਜ਼ਾਰ ਆ ਬਾਈ।
ਬੱਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹਾਂਜੀ,
ਠੀਕ ਆ ਬਾਈ, ਬੱਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਝੋਟੀ ਚੰਗੀ ਆ, ਚਾਰ ਥਣ, ਠੰਡੀ ਠੁੰਡੀ ਬਹੁਤ ਆ ਹਨਾ।
ਜਮੇ ਨਹੀਂ ਕੁਛ ਕਹਿੰਦੀ, ਲੈ ਕੋਨੀ ਹੈ ਚਾਰੇ ਥਾਣਾ ਡਾਕਟਰ ਦਾ।
ਲੈ ਥਣ ਨੇੜੇ ਤੋਂ ਚੈੱਕ ਕਰੋ, ਚਾਰ ਥਣ, ਕਿਆ ਬਾਤ, ਠੰਡੀ ਬਹੁਤ ਆ, ਪੂਛ ਚੱਕ ਕੇ ਖੜ ਜਾਂਦੀ ਆ।
ਆ ਜਾ, ਆ ਜਾ, ਆ ਜਾ, ਆ ਜਾ।
ਨਗ ਸੀ ਭਰਾ ਕੋਲੇ ਚਾਰ ਬਈ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।